ਮੈਮੋਰੰਡਮ ਦੇਵਾਂਗੇ। ਉਹਦੇ ਮੁਤਲਕ ਇਹ ਗੱਲ ਕਹਿਣੀ ਚਾਹੁੰਦੇ ਨੇ, ਸੁਣ ਲਓ, ਜੇ ਸਹੀ ਲੱਗੀ ਮੰਨ ਜਾਵਾਂਗੇ, ਨਹੀਂ ਕਹਿ ਦਿਆਂਗੇ ਨਹੀਂ।
ਮੈਂ ਅਸੀਂ ਚਲੋ ਤੁਹਾਡੀ ਵੀ ਗੱਲ ਮੰਨ ਲਾਂਗੇ, ਐਸਡੀਐਮ ਸਾਹਿਬ ਦੀ ਵੀ ਗੱਲ ਮੰਨ ਲਾਂਗੇ, ਪਰ ਮੇਰਾ ਜਿਹੜਾ ਵੱਡਾ ਸਵਾਲ ਉਹ ਇਹ ਹੈ ਵੀ ਇੱਕ ਡੀਸੀ ਸਾਹਿਬ ਨੇ, ਜ਼ਿਲ੍ਹੇ ਦੇ ਮਾਲਕ ਨੇਗੇ, ਐਨੇ ਲੋਕ ਬੈਠੇ ਨੇਗੇ, ਡੀਸੀ ਸਾਹਿਬ ਨੇ ਇੱਥੇ ਆ ਕੇ ਗੱਲ ਸੁਣਨੀ ਕਿੱਡੀ ਕੁ ਵੱਡੀ ਗੱਲ ਹੈ। ਇੱਕ ਮੇਰਾ ਸਵਾਲ ਆ ਜੀ, ਅਸੀਂ ਮੈਂ ਗੱਲ ਮੰਨ ਲੂੰ, ਕੋਈ ਬਾਹਲੀ ਵੱਡੀ ਗੱਲ ਨਹੀਂ, ਮੈਂ ਗੱਲ ਮੰਨ ਲੂੰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜਾਂ ਡੀਸੀ ਸਾਹਿਬ ਕਹਿੰਦੇ ਨੇ ਛੁੱਟੀ ਤੇ ਆ, ਇੱਥੇ ਘੱਟੋ ਘੱਟ ਕਿੰਨੇ ਆਪਣੀ ਗਿਣਤੀ ਆ? ਪੰਜ ਛੇ ਸੌ ਦੀ ਗਿਣਤੀ ਹੈਗੀ ਕਿ ਨਹੀਂ ਹੈਗੀ? ਜੇਕਰ ਇੱਕ ਸਾਡਾ ਚੁਣ ਸਾਡਾ ਅਧਿਕਾਰੀ, ਸਾਡਾ ਅਫਸਰ ਸਾਡੀ ਇਹ ਜ਼ਿੰਮੇਵਾਰੀ ਨਹੀਂ ਨਿਭਾ ਸਕਦਾ, ਤਾਂ ਇਸ ਤੋਂ ਵੱਡੀ ਗੱਲ ਕੀ ਹੋਊ? ਅਸੀਂ ਫਿਰ ਇੱਕ ਗੱਲ ਹੋਰ ਰੱਖਤੀ ਵੀ ਚਲੋ ਡੀਸੀ ਸਾਹਿਬ ਬੀਜੀ ਨੇਗੇ, ਇੱਕ ਮਿੰਟ, ਅਸੀਂ ਮੰਗ ਮੰਨ ਲਾਂਗੇ। ਮਾਨ ਸਾਹਿਬ, ਮੈਂ ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਮੈਂ ਮਾਨ ਸਾਹਿਬ ਮੈਂ ਮੰਗ ਮੰਨ ਲੂੰ। ਇੱਕ ਮਿੰਟ, ਇੱਕ ਮਿੰਟ, ਮੈਂ ਗੱਲ ਮੰਨ ਲੂੰ, ਮੈਂ ਗੱਲ ਮੰਨ ਲੂੰ, ਕੋਈ ਗੱਲ ਮੰਨਣੀ। ਮੈਂ ਆਪਣੇ ਲੋਕਾਂ ਨੂੰ ਕਹਿ ਦੂੰਗਾ ਮਾਰਚ ਨਹੀਂ ਕਰਨਗੇ, ਮੈਂ ਕਹਿ ਦੂੰਗਾ ਮਾਰਚ ਨਹੀਂ ਕਰਨਗੇ, ਮੇਰੀ ਲੋਕ ਗੱਲ ਮੰਨ ਜਾਣਗੇ। ਇੱਥੇ ਆਇਆ ਕੋਈ ਗੱਲ ਨਹੀਂ, ਤੁਸੀਂ ਸਾਰੇ ਭਰਾ ਮੇਰੀ ਗੱਲ ਮੰਨ ਜਾਵੋਗੇ, ਪਰ ਚਾਰ ਪੰਜ ਮੇਰੇ ਜਿਹੜੇ ਪ੍ਰਸ਼ਾਸਨ ਨੂੰ ਪਹਿਲਾਂ ਸਵਾਲ ਨੇਗੇ, ਉਹ ਮੈਨੂੰ ਅੱਜ ਮੀਡੀਆ 'ਚ ਕਲੀਅਰ ਕਰ ਲੈਣ ਦੇ, ਕਿਉਂਕਿ ਸਭ ਤੋਂ ਵੱਡਾ ਇਲਜ਼ਾਮ ਇਹ ਲੱਗਦਾ ਹੈ ਕਿ ਭਾਨਾ ਸਿੱਧੂ ਜਦੋਂ ਚਾਰ ਦਿਨ ਪਹਿਲਾਂ ਨਾ ਸਾਰੇ ਏਜੰਟਾਂ ਨੇ ਜਾ ਕੇ ਇਲਜ਼ਾਮ ਮੇਰੇ ਤੇ ਲਾਇਆ ਨਾ, ਇਲਜ਼ਾਮ ਕੀ ਲਾਇਆ ਕਿ ਭਾਨਾ ਸਿੱਧੂ ਡਰਾਉਂਦਾ ਧਮਕਾਉਂਦਾ, ਭਾਨਾ ਸਿੱਧੂ ਕਾਨੂੰਨ ਹੱਥਾਂ 'ਚ ਲੈਂਦਾ। ਮੈਂ ਕਹਿੰਦਾ ਵੀ ਮੈਂ ਕਾਨੂੰਨ ਹੱਥਾਂ 'ਚ ਲੈਣਾ। ਅੱਜ ਅਸੀਂ ਕਾਨੂੰਨ ਕੋਲੇ ਆਏ ਹਾਂ, ਕੀ ਕਾਨੂੰਨ ਨੇ ਸਾਡੀ ਇੱਥੇ ਆ ਕੇ ਵੱਡੇ ਅਫਸਰ ਨੇ ਗੱਲ ਸੁਣੀ? ਨਹੀਂ ਸੁਣੀ। ਸਮਝਣ ਵਾਲੀ ਗੱਲ ਨਹੀਂ ਸੁਣੀ। ਅਸੀਂ ਫਿਰ ਅਸੀਂ ਕਿਹਾ ਕਿ ਜਿਹੜਾ ਜ਼ਿਲ੍ਹੇ ਦਾ ਅਧਿਕਾਰੀ ਆ, ਜਿਹੜਾ ਜਿਹਦੇ ਕੋਲ ਮੁੱਖ ਪਾਵਰ ਹੈ, ਅਸੀਂ ਉਹਨੂੰ ਆਪਣਾ ਮੰਗ ਪੱਤਰ ਉੱਥੇ ਜਾ ਕੇ ਦੇ ਦੇਣਾ। ਗੱਲ ਸੁਣੀ? ਨਹੀਂ ਸੁਣੀ। ਇਸ ਕਰਕੇ ਅਸੀਂ ਕਹਿਣੇ ਆ ਵੀ ਤੁਸੀਂ ਇਹਨਾਂ ਨੂੰ ਠੱਗਾਂ ਨੂੰ ਬੜਾਵਾ ਦੇ ਰਹੇ ਹੋ, ਤੁਸੀਂ ਇਹਨਾਂ ਦੇ ਤੁਹਾਡੇ ਸਿਰ ਤੇ ਜਿਹੜਾ ਸ਼ੋਸ਼ਣ ਪੰਜਾਬ ਦੇ ਵਿੱਚ ਹੋਇਆ। ਐਸਡੀਐਮ ਮੈਡਮ ਖੜੇ ਨੇਗੇ, ਸੀਨੀਅਰ ਅਧਿਕਾਰੀ ਪੁਲਿਸ ਖੜੇ ਨੇਗੇ, ਮੇਰੀ ਧਿਆਨ ਨਾਲ ਗੱਲ ਸੁਣ ਲਿਓ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਹੁੰ ਖਾ ਕੇ ਕਹਿਣਾ, ਮੈਂ ਉਹ ਨਹੀਂ ਹੈਗਾ ਬਕਾਊ ਜਾਂ ਮਾਲ। ਮੈਂ ਕਹਿੰਦੇ ਕਹਾਉਂਦੇ ਪੁਲਿਸ ਵਾਲਿਆਂ ਦੇ ਪੈਸੇ ਵਾਪਸ ਕਰਵਾਏ ਨੇ, ਕਹਿੰਦੇ ਕਹਾਉਂਦੇ ਨੇ ਮੈਂ। ਪਰ ਇੱਕ ਗੱਲ ਸੁਣ, ਨਹੀਂ ਮੋਰਚਾ ਮੈਂ ਜਾਬਤੇ ਦੇ ਵਿੱਚ ਰਹਿ ਕੇ ਗੱਲ ਕਰੂੰ। ਮੈਂ ਜਜ਼ਬਾਤੀ ਬੰਦਾ ਹੋ ਸਕਦਾ ਪਰਮਾਤਮਾ ਦੀ ਸਹੁੰ, ਪਰ ਮੈਂ ਗਲਤ ਨਹੀਂ ਹੋ ਸਕਦਾ। ਮੈਨੂੰ ਚਾਹੇ ਕਾਨੂੰਨ ਖੜਾ ਕਰਕੇ ਫਾਂਸੀ ਦੇ ਦੇ, ਮੈਂ ਨਹੀਂ, ਮੈਨੂੰ ਦੋ ਚਾਰ ਗੱਲਾਂ ਕਰ ਲੈਣ ਦੇ। ਗੱਲ ਪਤਾ ਕੀ ਆ, ਮੈਂ ਕਹਿਣਾ ਵੀ ਮੈਂ ਜਦੋਂ ਜਾਣਾ, ਇਹਨਾਂ ਨੇ ਇਹ ਜਿਹੜਾ ਜਿਹੜਾ ਇਹਨਾਂ ਨੇ ਬੰਦਾ ਮੇਰੇ ਖਿਲਾਫ ਬਣਾਇਆ, ਸਾਬਤ ਕਰੇ ਕੋਈ ਬੰਦਾ ਕਿਸੇ ਤੋਂ ਪੰਜ ਰੁਪਏ ਲੈਤੇ ਹੋਣ। ਨਹੀਂ, ਮੈਂ ਸਾਬਤ ਕਰਦਾ ਕਰੋੜਾਂ ਰੁਪਏ ਲੋਕਾਂ ਦਾ ਕਢਾਇਆ ਹੋਇਆ। ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲਿਓ, ਇੱਕ ਮਿੰਟ। ਸਾਬਤ ਕਰਕੇ ਦਿਖਾ ਦਿਓ ਕੋਈ ਪੰਜ ਰੁਪਿਆ। ਟੋਟਲ ਰਾਜਨੀਤੀ ਸਿਸਟਮ ਵਿਕਾਊ ਹੈ ਨਹੀਂ, ਟੋਟਲ ਲੀਡਰ ਵਿਕਾਊ ਹੈ ਨਹੀਂ। ਤੁਸੀਂ ਪੁਲਿਸ ਇੱਥੇ ਪ੍ਰਸ਼ਾਸਨ ਗੁਰਦੁਆਰੇ ਸਾਹਿਬ ਸਹੁੰ ਖਾ ਕੇ ਕਰਕੇ ਕਰੀ ਖੜੀ ਖੜੀ ਹੋ ਕੇ ਸਹੁੰ ਖਾ ਕੇ ਕਹੇ ਕਿ ਐਮਐਲਏ ਦੇ ਇਹਨਾਂ ਦੇ ਪਿੱਛੇ, ਐਮਐਲਏ ਦੇ ਇਹਨਾਂ ਨੂੰ ਏਜੰਟਾਂ ਪਿੱਛੇ ਫੋਨ ਨਹੀਂ ਆਉਂਦੇ। ਮੈਂ ਸਾਬਤ ਕਰਦਾ, ਮੈਂ ਸਾਬਤ ਕਰ ਦੂੰ ਇਸ ਚੀਜ਼ ਦਾ। ਮੈਂ ਬਾਹਲੇ ਪਰਦੇ ਨਹੀਂ ਖੋਲਣਾ ਚਾਹੁੰਦਾ। ਤੁਸੀਂ ਇਹਨਾਂ ਦੇ ਖਿਲਾਫ ਸਖਤ ਕਾਨੂੰਨ।
ਇਹਨਾਂ ਸੂਬਿਆਂ ਦੇ ਵੀ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਦੱਬੀ ਬੈਠੇ ਆ। ਪਰ ਆਪਾਂ ਦੇਖ ਰਹੇ ਆ, ਹੁਣ ਭਾਨਾ ਦੇ ਮੈਂ ਰਾਤ ਗੱਲ ਕਰਦੇ ਸੀਗੇ, ਕਈ ਇਹੋ ਜਿਹੇ ਵੀ ਹੈਗੇ ਆ। ਭਾਨਾ ਕਹਿੰਦਾ ਬਾਈ, ਕਹਿੰਦਾ ਤਾਂ ਹੀ ਫੋਨ ਆ ਗਿਆ ਕਿ ਅਸੀਂ ਹਲੇ ਬਾਈ ਥੋੜੇ ਮੋਟੇ ਪੈਸੇ ਕਢਾ ਲਏ, ਥੋੜੇ ਮੋਟੇ ਲੈਣੇ, ਸਾਡੇ ਨਿਕਲਣੇ ਨਹੀਂ, ਅਸੀਂ ਤਾਂ ਸਾਥੋਂ ਆਇਆ ਨਹੀਂ ਜਾਣਾ।
ਦੂਜੀ ਗੱਲ, ਕਈ ਮੇਰੇ ਕੋਲ ਵੀ ਆਏ, ਮੈਂ ਵੀ ਪੈਸੇ ਕਢਾਏ, ਭਾਨੇ ਨੇ ਵੀ ਕਢਾਏ, ਜਾ ਕੇ ਦੁਬਾਰੇ ਫੇਰ ਫਸਾ ਲੈਂਦੇ ਆ। ਹੁਣ ਮੈਨੂੰ ਇਹ ਦੱਸੋ, ਅਸਲ ਦੇ ਵਿੱਚ ਜਿਹੜੀ ਲੜਾਈ ਹੈ ਆ, ਤੁਸੀਂ ਸਾਰੇ ਉਹ ਲੋਕ ਹੋ ਜਿਹੜੇ ਪੀੜਤ ਲੋਕ ਆ, ਜਿੱਥੇ ਤੁਹਾਡਾ ਮਸਲਾ ਹੱਲ ਹੋ ਗਿਆ ਆਪਾਂ ਆਪੋ ਆਪਣੇ ਘਰਾਂ ਨੂੰ ਹੋ ਜਾਣਾ ਹੈ। ਅੱਛਾ, ਜੇ ਪਾਣੀ ਦਾ ਮਸਲਾ ਹੈ, ਪਾਣੀ 'ਚ ਜ਼ਹਿਰਾਂ ਪੈਂਦੀਆਂ ਨੇ ਤਾਂ ਓਨੇ ਕੁ ਲੋਕ ਉੱਠਣਗੇ ਜਿਹੜੇ ਮਾੜੇ ਮੋਟੇ ਪੀੜਤ ਆ ਜਾਂ ਡਾਕੇ ਹੋਏ ਲੋਕ ਹੈ। ਜੇ ਕਿਸਾਨੀ ਦਾ ਮਸਲਾ ਹੈ ਤਾਂ ਓਨੇ ਕੁ ਬੰਦੇ ਉੱਠਣਗੇ ਜਿਹੜੇ ਕਿਸਾਨੀ ਵਾਲੇ, ਜਿਹੜੇ ਦਰਦ ਆ ਜਿਨ੍ਹਾਂ ਨੂੰ, ਜਿਨ੍ਹਾਂ ਦੇ ਪਿੰਡਾਂ ਦੀਆਂ ਜ਼ਮੀਨਾਂ ਲੈਂਡ ਪੂਲਿੰਗ ਨੀਤੀ 'ਚ ਆ ਗਈਆਂ। ਜੇ ਮਜ਼ਦੂਰਾਂ ਦਾ ਮਸਲਾ ਹੈ, ਓਨੇ ਕੁ ਮਜ਼ਦੂਰ ਤਬਕਾ ਉੱਠੂਗਾ, ਬਾਕੀ ਤਮਾਸ਼ਾ ਦੇਖਣਗੇ। ਹੁਣ ਇਹ ਤਮਾਸ਼ਬੀਨ ਲੋਕ ਹੈ। ਇਹ ਲੜਾਈ ਸਮੁੱਚੇ ਪੰਜਾਬ ਦੀ ਹੈ, ਇਹ ਸਾਰੇ ਖਿੱਤੇ ਦੀ ਲੜਾਈ ਆ। ਜਿਹੜੀ ਇਹ ਸੋਚ ਕੇ ਵੀ ਅਸੀਂ ਤਾਂ ਜਾਣਾ ਵੀ ਉੱਥੇ ਏਜੰਟਾਂ ਦਾ ਰੌਲਾ ਹੈ, ਉੱਥੇ ਕਿਸਾਨਾਂ ਦਾ ਮਸਲਾ ਹੈ, ਕੋਈ ਮਜ਼ਦੂਰਾਂ ਦਾ ਮਸਲਾ ਹੈ ਜਾਂ ਕੋਈ ਹੋਰ। ਹਾਂਜੀ।
ਉਹ ਮੈਡਮ ਕਹਿੰਦੇ ਸੀ, ਕਹਿੰਦੇ ਇੱਕ ਵਾਰ ਸਾਡੀ ਉਹ ਆ ਗਏ, ਚਲੋ ਮਾਨ ਸਾਹਿਬ ਦੱਸ ਦੇਣੇ। ਪਾਨੇ ਵੀਰ ਇਹ ਛੱਡ ਕੇ ਦੋ ਮਿੰਟ ਇੱਧਰ ਆਓ, ਦੋ ਮਿੰਟ ਇੱਧਰ ਆਇਓ,
ਅੱਛਾ, ਇੱਕ ਨਵਦੀਪ ਆ ਜੀ ਉੱਤੇ ਆ ਜੀ। ਭਾਨਾ ਕਿੱਥੇ ਹੈ?
ਇੱਥੇ ਹੀ ਹੈ।
ਭਾਨੇ ਉੱਤੇ ਆ ਜੀ ਮਹਾਰਾਜਾ, ਭਾਨੇ ਉੱਪਰ ਆ ਜਾ, ਆ ਜਾ ਯਾਰ, ਬਾਤ ਕਰ ਲਓ। ਇੱਕ ਮਿੰਟ, ਮੈਂ ਵੀ ਇੱਕ ਗੱਲ ਸੁਣ ਲਿਓ ਜੇ ਸਾਰੇ ਜਣਾ ਇੱਥੇ ਬੈਠੇ ਰਹੋ, ਉੱਠੂਗਾ ਨਹੀਂ ਕੋਈ, ਪਲੀਜ਼ ਸ਼ਾਂਤੀ ਰੱਖ ਕੇ ਆਪਾਂ ਗੱਲ ਕਰਨੀ।
ਥੋੜੇ ਸ਼ਾਂਤੀ ਰੱਖਿਓ ਬਾਈ, ਠੀਕ ਹੈ?
ਮੈਂ ਤੇ ਨਵਦੀਪ ਤੇ ਸਾਰੇ ਅਸੀਂ ਗਏ ਸੀ ਪ੍ਰਸ਼ਾਸਨ ਨਾਲ ਗੱਲ ਕਰਨ। ਭਾਨੇ ਉੱਪਰ ਆ ਜਾ, ਆਪਾਂ ਇੰਟਰਵਿਊ ਕਰ ਲੈਣੀ ਸ਼ੇਰਾ, ਇਹ ਹੋਈ ਜਾਣੀ ਆ ਬਾਅਦ ਚ ਵੀ।
ਕੋਈ ਨਹੀਂ ਵੀਰੇ, ਬਾਅਦ ਚ ਕਰ ਲੈ, ਪੈਂਡਿੰਗ ਰੱਖ।
ਅੱਛਾ, ਭਾਨੇ ਉੱਪਰ ਆ ਜਾ,
ਬਹਿ ਜਾ ਯਾਰ, ਬਹਿ ਜਾਓ ਯਾਰ, ਕਿਉਂ ਬਹਿ ਜਾਓ ਯਾਰ, ਸਾਰੇ ਜਾਣੇ ਬਹਿ ਜਾਓ ਯਾਰ,
ਇੱਧਰ ਦੀ ਆ ਜਾ, ਬੜੀ ਗੱਲ। ਭਾਨੇ ਭਾਨੇ ਆਰਾਮ ਨਾਲ, ਮੈਂ ਬਾਹਰ ਲੈਣਾ, ਤੂੰ ਐ ਐ ਨਾ ਕਰਿਆ ਕਰ। ਓਏ ਹੌਲੀ ਹੌਲੀ ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ ਭਾਈ ਜੀ, ਬਹਿ ਜਾਓ, ਬਹਿ ਜਾਓ।
ਬਹਿ ਜਾਓ ਯਾਰ।
ਹਾਂ, ਫੋਨ ਮੇਰਾ ਹੈ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਫਿਰ ਇਹ ਕਿਰਪਾ ਕਰਕੇ ਬਹਿ ਜਾਓ ਜੇ ਆਪਾਂ ਗੱਲ ਕਰਨੀ ਹੈ ਤਾਂ। ਭਾਨੇ ਭਾਨੇ ਓ ਭਾਈ, ਕੀ ਗੱਲ ਹੈ? ਹਾਂ, ਅੱਛਾ ਅੱਛਾ, ਇੱਕ ਮਿੰਟ ਕਰ ਜੀ, ਇੱਕ ਮਿੰਟ ਖਾਲੀ। ਅੱਛਾ ਸੁਣ ਲਓ ਆ ਭਰਾਵਾ, ਸੁਣ ਲਓ ਗੱਲ ਇੱਕ ਮਿੰਟ। ਅਸੀਂ ਵੀਹ ਮਿੰਟ ਅੱਧਾ ਘੰਟਾ ਪ੍ਰਸ਼ਾਸਨ ਨਾਲ ਗੱਲਾਂ ਕਰਕੇ ਆਏ ਆ। ਯਾਰ ਚੁੱਪ ਕਰ ਜਾਓ, ਤੁਹਾਨੂੰ ਇੱਥੇ ਹੀ ਕਰਾਉਣਾ ਪਾਈ ਰੱਖਦੇ ਹੋ। ਪ੍ਰਸ਼ਾਸਨ ਮੈਨੂੰ ਪਤਾ ਤੂੰ ਕੀ ਕਰੇਗਾ। ਪ੍ਰਸ਼ਾਸਨ ਨਾਲ ਗੱਲਾਂ ਕਰਕੇ ਆਏ ਆ, ਪ੍ਰਸ਼ਾਸਨ ਵਾਲੇ ਵੀ ਆਪਣੀ ਕੋਈ ਬਾਹਰ ਰਹੇ ਨਹੀਂਗੇ। ਸਿਰਫ ਇੱਕ ਗੱਲ ਸੁਣ ਲਓ ਧਿਆਨ ਨਾਲ। ਐਸਡੀਐਮ ਮੈਡਮ ਆਏ ਹੋਏ ਨੇ, ਡੀਐਸਪੀ ਨੇ, ਐਸਪੀ ਸਾਹਿਬ ਨੇ, ਸਾਰੇ ਨੇ। ਯਾਰ ਯਾਰ ਫਿਰ ਕਦੇ ਭਾਨਾ ਗਾਲਾਂ ਤੂੰ ਫੇਰ ਹੀ ਸੁਣੂਗੇ ਤੁਸੀਂ। ਕਹਿੰਦਾ ਕੀ ਕਾਹਲੀ ਮੈਂ ਅੱਗੇ ਹੋ ਜਾ।
ਫੇਰ ਆਣੇ ਉਹ ਖੀਰ ਫਿਰ ਭਾਨਾ ਗਾਲਾਂ ਦਿੰਦਾ ਹੋ ਜਾਊਗਾ।
ਉਧਰ ਬੰਦੇ ਹੀ ਮਾਰ ਰਹੇ ਆ ਧੱਕੇ ਜਿਹੜੇ ਤੇ ਆਏ ਨੇ, ਜਾਂ ਤਾਂ ਉਹਨਾਂ ਨੂੰ ਹੀ ਬੁਲਾ ਲੈਂਦੇ, ਆਪ ਆਪਣੇ ਫੋਨਾਂ ਤੋਂ ਕਰ ਦਿੰਦੇ।
ਗੱਲ ਸੁਣ ਲਓ ਧਿਆਨ ਨਾਲ। ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਉਹ ਆਂਦੇ ਅਸੀਂ ਕੁਝ ਗੱਲਾਂ ਕਰ ਸਕਦੇ ਹਾਂ ਸੰਗਤ ਨਾਲ। ਮੈਂ ਕਿਹਾ ਬਿਲਕੁਲ, ਤੁਸੀਂ ਸਾਡੇ ਹੀ ਹੋ, ਆ ਜਾਓ। ਹੁਣ ਮੇਰੀ ਤੁਹਾਨੂੰ ਬੇਨਤੀ ਹੈ, ਕੋਈ ਗੱਲ ਆਪਾਂ ਨੂੰ ਨਹੀਂ ਚੰਗੀ ਲੱਗ ਰਹੀ, ਆਪਾਂ ਉਹ ਨਹੀਂ ਮੰਨਣੀ। ਤੁਸੀਂ ਹੱਥ ਲਾ ਕੇ ਕਹਿ ਸਕਦੇ ਹੋ ਨਹੀਂ ਚੰਗੀ ਲੱਗੀ, ਆਪਾਂ ਕਹਿ ਸਕਦੇ ਹਾਂ ਹਾਂ। ਆਪਾਂ ਕੋਈ ਗਲਤ ਸ਼ਬਦਾਵਲੀ ਨਹੀਂ ਵਰਤਣੀ। ਉਹਦਾ ਕਾਰਨ ਹੈ ਕਾਰਨ ਹੈ ਆਪਣੇ ਹਰ ਅੰਦੋਲਨ ਨੂੰ ਨਹੀਂ ਤਾਂ ਇਹੀ ਕਿਹਾ ਜਾਂਦਾ ਹੈ ਸ਼ੋਰ ਮੱਤ ਹੈ। ਆਪਾਂ ਉਹ ਨਹੀਂ ਵਿਖਾਉਣੀ। ਆਪਾਂ ਮੈਚਿਓਰਿਟੀ ਨਾਲ, ਲੌਜੀਕਲ ਤਰਕ ਨਾਲ ਗੱਲ ਕਰਨੀ ਹੈ, ਤਰਕ ਨਾਲ ਇਹ ਚੀਜ਼ ਕਰਨੀ ਹੈ ਔਰ ਮਰਿਆਦਾ 'ਚ ਰਹਿ ਕੇ ਗੱਲ ਕਰਨੀ ਹੈ, ਠੀਕ ਹੈ? ਮੈਂ ਭੈਣ ਜੀ ਐਸਡੀਓ ਨੂੰ ਵੀ, ਐਸਡੀਓ ਆਪਣੇ ਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਨੂੰ ਬੁਲਾਉਂਗਾ। ਆ ਜਾਓ ਜੀ, ਦੱਸੋ ਤੁਸੀਂ ਕਿ ਜਿਹੜੀ ਮੰਗ ਆਪਾਂ ਰੱਖੀ ਸੀ। ਹੁਣ ਸੁਣ ਲਿਓ ਜੇ ਗੱਲ ਗੱਲ ਕਿਹੜੀ ਹੈ।
ਥੋੜਾ ਡਾਊਨ ਕਰੀ ਭਾਈ ਕੈਮਰਾ।
ਓਕੇ ਓਕੇ, ਮੈਂ ਤਾਂ ਕਰਦਾ ਬਹਿ ਜਾ ਬਸ, ਚੁੱਪ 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 ਚੁੱਪ। ਮੇਰੀ ਪ੍ਰੈਸ ਨੂੰ ਇੱਕ ਬੇਨਤੀ ਹੈ ਕਿ ਸਾਰੇ, ਮੈਂ ਗੱਲ ਕਰਦਾ, ਪ੍ਰੈਸ ਨੂੰ ਬੇਨਤੀ ਇਹਨਾਂ ਬਾਰੇ
ਕੋਈ ਗੱਲ ਸੁਣੋ ਮੇਰੀ ਸਾਰੇ ਜਾਣੇ, ਕੱਲੇ ਮੀਡੀਆ ਤੁਸੀਂ ਬੈਠੋ ਪਹਿਲਾਂ ਸਾਰੇ ਜਾਣੇ, ਤੁਹਾਨੂੰ ਗੁਰੂ ਮਹਾਰਾਜ ਦੀ ਸਹੁੰ ਲੱਗੇ ਯਾਰ, ਤੁਸੀਂ ਬੈਠੇ ਕਿਉਂ ਨਹੀਂ ਗਏ ਯਾਰ? ਮੈਂ ਉੱਥੇ ਜਾ ਕੇ ਬੈਠਾ, ਤੁਸੀਂ ਫੇਰ ਖੜੇ ਹੋ ਗਏ। ਮੈਂ ਕਹਿੰਦਾ ਮੈਨੂੰ ਇੱਥੇ ਅੱਗ ਦੀ ਧੂਣੀ ਮਚਾ ਕੇ ਬਿਠਾ ਦੇ, ਮੈਂ ਬੈਠੂ ਅੱਗ ਦੇ ਵਿੱਚ ਬੈਠੂਗਾ। ਤੁਸੀਂ ਕਿਉਂ ਨਹੀਂ ਬੈਠ ਸਕਦੇ ਯਾਰ? ਤੁਸੀਂ ਕਹਿੰਦੇ ਗੱਲ ਮੰਨਣ ਨੂੰ ਤਿਆਰ ਨਹੀਂ। ਹੁਣ ਜਿੰਨੇ ਜਾਣੇ ਇੱਕ ਮੇਰੇ ਧਿਆਨ ਨਾਲ ਗੱਲ ਸੁਣ ਲਓ, ਜਿਹੜੇ ਸਾਰੇ ਮੀਡੀਆ ਦੇ ਇਕੱਲੇ ਉਹ ਖੜੇ ਹੋਣਗੇ, ਮੀਡੀਆ ਦੇ ਬਿਨਾਂ ਆਪਾਂ ਕੱਖ, ਤੁਸੀਂ ਬੈਠੋ, ਬੈਠੋ ਮੇਰੇ ਭਰਾ ਬਣ ਕੇ ਬੈਠੋ ਸਾਰੇ ਜਾਣੇ। ਜਿਹੜਾ ਮੇਰੇ ਮੁਨਾ ਮੁੰਡਿਆਂ ਨੇ ਕੋਈ ਖੜਾ ਨਾ ਹੋਵੇ। ਇਹ ਲੜਾਈ ਪੰਜਾਬ ਦੀਆਂ ਮੁੱਦਿਆਂ ਦੀ ਲੜਾਈ ਆ। ਇੱਕ ਮਿੰਟ ਬੈਠੋ ਸਾਰੇ ਜਾਣੇ, ਬੈਠੋ ਸਾਰੇ ਜਾਣੇ, ਬੈਠੋ ਬੈਠੋ। ਜੇਕਰ ਆਪਾਂ ਨੂੰ ਮਾਰਚ ਖੜਾ ਕਰਨਾ ਪੈ ਗਿਆ ਤਾਂ ਗੁਰੂ ਮਹਾਰਾਜ ਦੀ ਸਹੁੰ ਖਾਓ, ਹੱਥ ਖੜੇ ਕਰਕੇ ਆਪਾਂ ਸਾਰੇ ਜਾਣੇ ਨਾਲ ਤੁਰਾਂਗੇ। ਮੈਂ ਗੱਲ ਤੁਹਾਨੂੰ ਕਹਿਣਾ, ਮੈਂ ਬੰਦ ਕਮਰੇ ਵਾਲਾ ਨਹੀਂ ਹੈਗਾ, ਮਰ ਜਾਂਗੇ ਯਾਰ, ਕਿੱਡੀ ਕੁ ਵੱਡੀ ਗੱਲ ਆ, ਮੌਤ ਆ ਜੂਗੀ ਲੋਕਾਂ ਲਈ।
ਉਹ ਫਿਰ ਇਹ ਗੱਲਾਂ ਨਹੀਂ ਕਰਨੀਆਂ ਆਪਾਂ ਪਹਿਲਾਂ। ਉਹ ਯਾਰ ਨਹੀਂ ਹੋਣ ਦਿੰਦੇ।
ਜੇ ਪ੍ਰਸ਼ਾਸਨ ਨੇ ਕੰਮ ਕੀਤਾ ਹੁੰਦਾ ਤਾਂ ਇਹ ਲੋਕ ਇੱਥੇ ਤੇ ਬਹਿੰਦੇ ਨਾ ਕੇ।
ਓਏ ਮੈਂ ਇਹੀ ਕਹਿ ਰਿਹਾ ਭਾਨੇ, ਕਹਿ ਚੁੱਕਿਆ ਉੱਥੇ, ਕਹਿ ਚੁੱਕਿਆ ਵੀਹ ਵਾਰੀ ਕਹਿ ਚੁੱਕਿਆ। ਓ ਯਾਰ ਇੱਕ ਮਿੰਟ ਗੱਲ ਸੁਣ ਲਓ, ਫਿਰ ਆਪਾਂ ਗੱਲ ਨਹੀਂ ਕਰਦੇ ਕਿ ਫਿਰ ਆਪਾਂ ਤੁਰ ਪੈਂਦੇ ਜਿੱਧਰ ਨੂੰ ਆਏ ਤੁਰ ਪੈਂਦੇ, ਫਿਰ ਆਪਾਂ ਗੱਲ ਕਿਉਂ ਕਰਨੀ ਆ? ਆਪਾਂ ਮਹਾਰਾਜ ਸ਼ਰਮੇ ਤੈਨੂੰ ਮੈਂ ਵੱਡੇ ਭਰਾ ਦੇ ਨਾਤੇ ਕਹਿ ਰਿਹਾ, ਗੱਲ ਸੁਣ ਲਓ, ਨਹੀਂ ਮੰਨਣੀ ਹੋਈ ਨਾ ਮੰਨਿਓ ਜੇ। ਕੀ ਅਸੀਂ ਸਾਡੀ ਇੱਕ ਭੈਣ ਕੋਈ ਆਫੀਸਰ ਬਣ ਜੇ, ਭਰਾ ਬਣ ਜੇ, ਉਹਦੀ ਗੱਲ ਨਹੀਂ ਸੁਣਾਂਗੇ? ਸੁਣਾਂਗੇ ਨਾ? ਨਹੀਂ ਮੰਨਣਾ ਨਾ ਮੰਨਿਓ ਜੇ ਯਾਰ। ਅਸੀਂ ਮੱਥਾ ਮਾਰ ਕੇ ਆਏ ਵੀਹ ਮਿੰਟ ਪਹਿਲਾਂ, ਆਹੀ ਦੱਸਿਆ ਕਿ ਕਾਨੂੰਨ ਦੇ ਮੁਤਾਬਕ ਇੱਕ ਆਫਿਸ ਤਿੰਨ ਸਾਲ ਤੋਂ ਪਹਿਲਾਂ ਬਦਲ ਨਹੀਂ ਸਕਦਾ, ਦੋ ਮਹੀਨਿਆਂ 'ਚ ਬਦਲ ਰਿਹਾ। ਜੇ ਪ੍ਰਸ਼ਾਸਨ ਨਹੀਂ ਕੁਝ ਕਰ ਰਿਹਾ ਤਾਂ ਆਪਾਂ ਕਰ ਰਹੇ ਹਾਂ। ਕਹਿ ਚੁੱਕੇ ਹਾਂ ਇਹ ਗੱਲ।
ਪਰ ਆਪਾਂ ਗੱਲ ਤਾਂ ਸੁਣੀਏ ਭੈਣ ਨੂੰ ਦੀ। ਮੈਂ ਹੁਣ ਦੱਸਦੀ ਹਾਂ ਗੱਲ ਕੀ ਹੈ। ਆਪਾਂ ਇਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਡੀਸੀ ਸਾਹਿਬ ਇੱਥੇ ਆਉਣ, ਅਸੀਂ ਮੈਮੋਰੰਡਮ ਦੇਵਾਂਗੇ। ਉਹਦੇ ਮੁਤਲਕ ਇਹ ਗੱਲ ਕਹਿਣੀ ਚਾਹੁੰਦੇ ਨੇ, ਸੁਣ ਲਓ, ਜੇ ਸਹੀ ਲੱਗੀ ਮੰਨ ਜਾਂਗੇ, ਨਹੀਂ ਕਹਿ ਦਿਆਂਗੇ ਨਹੀਂ।
ਮੈਂ ਅਸੀਂ ਚਲੋ ਤੁਹਾਡੀ ਵੀ ਗੱਲ ਮੰਨ ਲਾਂਗੇ, ਐਸਡੀਐਮ ਸਾਹਿਬ ਦੀ ਵੀ ਗੱਲ ਮੰਨ ਲਾਂਗੇ, ਪਰ ਮੇਰਾ ਜਿਹੜਾ ਵੱਡਾ ਸਵਾਲ ਉਹ ਇਹ ਹੈ ਵੀ ਇੱਕ ਡੀਸੀ ਸਾਹਿਬ ਨੇ, ਜ਼ਿਲ੍ਹੇ ਦੇ ਮਾਲਕ ਨੇਗੇ, ਇੰਨੇ ਲੋਕ ਬੈਠੇ ਨੇਗੇ, ਡੀਸੀ ਸਾਹਿਬ ਨੇ ਇੱਥੇ ਆ ਕੇ ਗੱਲ ਸੁਣਨੀ ਕਿੱਡੀ ਕੁ ਵੱਡੀ ਗੱਲ ਹੈ। ਇੱਕ ਮੇਰਾ ਸਵਾਲ ਆ ਜੀ, ਅਸੀਂ ਮੈਂ ਗੱਲ ਮੰਨ ਲੂੰ, ਕੋਈ ਬਾਹਲੀ ਵੱਡੀ ਗੱਲ ਨਹੀਂ, ਮੈਂ ਗੱਲ ਮੰਨ ਲੂੰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜਾਂ ਡੀਸੀ ਸਾਹਿਬ ਕਹਿੰਦੇ ਛੁੱਟੀ ਤੇ ਆ, ਇੱਥੇ ਘੱਟੋ ਘੱਟ ਕਿੰਨੇ ਆਪਣੀ ਗਿਣਤੀ ਆ, ਪੰਜ ਛੇ ਸੌ ਦੀ ਗਿਣਤੀ ਹੈਗੀ ਕਿ ਨਹੀਂ ਹੈਗੀ? ਜੇਕਰ ਇੱਕ ਸਾਡਾ ਚੁਣ ਸਾਡਾ ਅਧਿਕਾਰੀ, ਸਾਡਾ ਅਫਸਰ ਸਾਡੇ ਇਹ ਜ਼ਿੰਮੇਵਾਰੀ ਨਹੀਂ ਨਿਭਾ ਸਕਦਾ, ਤਾਂ ਇਸ ਤੋਂ ਵੱਡੀ ਗੱਲ ਕੀ ਹੋਊ? ਅਸੀਂ ਫਿਰ ਇੱਕ ਗੱਲ ਹੋਰ ਰੱਖਤੀ ਵੀ ਚਲੋ ਡੀਸੀ ਸਾਹਿਬ ਬੀਜੀ ਨੇਗੇ, ਇੱਕ ਮਿੰਟ, ਅਸੀਂ ਮੰਗ ਮੰਨ ਲਾਂਗੇ। ਮਾਨ ਸਾਹਿਬ, ਮੈਂ ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਮੈਂ ਮਾਨ ਸਾਹਿਬ ਮੈਂ ਮੰਗ ਮੰਨ ਲੂੰ। ਇੱਕ ਮਿੰਟ, ਇੱਕ ਮਿੰਟ, ਮੈਂ ਗੱਲ ਮੰਨ ਲੂੰ, ਮੈਂ ਗੱਲ ਮੰਨ ਲੂੰ, ਕੋਈ ਗੱਲ ਮੰਨਣੀ। ਮੈਂ ਆਪਣੇ ਲੋਕਾਂ ਨੂੰ ਕਹਿ ਦੂੰਗਾ ਮਾਰਚ ਨਹੀਂ ਕਰਨਗੇ, ਮੈਂ ਕਹਿ ਦੂੰਗਾ ਮਾਰਚ ਨਹੀਂ ਕਰਨਗੇ, ਮੇਰੀ ਲੋਕ ਗੱਲ ਮੰਨ ਜਾਣਗੇ। ਇੱਥੇ ਆਇਆ ਕੋਈ ਗੱਲ ਨਹੀਂ, ਤੁਸੀਂ ਸਾਰੇ ਭਰਾ ਮੇਰੀ ਗੱਲ ਮੰਨ ਜਾਵੋਗੇ, ਪਰ ਚਾਰ ਪੰਜ ਮੇਰੇ ਜਿਹੜੇ ਪ੍ਰਸ਼ਾਸਨ ਨੂੰ ਪਹਿਲਾਂ ਸਵਾਲ ਨੇਗੇ, ਉਹ ਮੈਨੂੰ ਅੱਜ ਮੀਡੀਆ 'ਚ ਕਲੀਅਰ ਕਰ ਲੈਣ ਦੇ, ਕਿਉਂਕਿ ਸਭ ਤੋਂ ਵੱਡਾ ਇਲਜ਼ਾਮ ਇਹ ਲੱਗਦਾ ਹੈ ਕਿ ਭਾਨਾ ਸਿੱਧੂ ਜਦੋਂ ਚਾਰ ਦਿਨ ਪਹਿਲਾਂ ਨਾ ਸਾਰੇ ਏਜੰਟਾਂ ਨੇ ਜਾ ਕੇ ਇਲਜ਼ਾਮ ਮੇਰੇ ਤੇ ਲਾਇਆ ਨਾ, ਇਲਜ਼ਾਮ ਕੀ ਲਾਇਆ ਕਿ ਭਾਨਾ ਸਿੱਧੂ ਡਰਾਉਂਦਾ ਧਮਕਾਉਂਦਾ, ਭਾਨਾ ਸਿੱਧੂ ਕਾਨੂੰਨ ਹੱਥਾਂ 'ਚ ਲੈਂਦਾ। ਮੈਂ ਕਹਿੰਦਾ ਵੀ ਮੈਂ ਕਾਨੂੰਨ ਹੱਥਾਂ 'ਚ ਲੈਣਾ, ਅੱਜ ਅਸੀਂ ਕਾਨੂੰਨ ਕੋਲੇ ਆਏ ਹਾਂ। ਕੀ ਕਾਨੂੰਨ ਨੇ ਸਾਡੀ ਇੱਥੇ ਆ ਕੇ ਵੱਡੇ ਅਫਸਰ ਨੇ ਗੱਲ ਸੁਣੀ? ਨਹੀਂ ਸੁਣੀ।